ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵੀਡੀਓ ਮੈਂ ਉਹਨਾਂ ਵੀਰਾਂ ਲਈ ਬਣਾਈ ਹੈ, ਜਿਹੜੇ ਸੱਜਣ ਵੀਰ ਨਵਾਂ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ। ਉਹਨਾਂ ਵੀਰਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਕੰਮ ਕਰਨ ਤੋਂ ਪਹਿਲਾਂ ਉਹ ਮੁਰਗੀ ਪਾਲਣ ਬਾਰੇ ਚੰਗੀ ਤਰ੍ਹਾਂ ਜਾਣ ਲੈਣ, ਤਾਂ ਹੀ ਮੁਰਗੀ ਪਾਲਣ ਦਾ ਕੰਮ ਕਰਨ। ਜਿਹੜੇ ਸੱਜਣ ਵੀਰ ਪੁੱਛੇ ਤੋਂ ਬਗੈਰ, ਜਾਣਕਾਰੀ ਲਏ ਤੋਂ ਬਗੈਰ ਮੁਰਗੀ ਪਾਲਣ ਦਾ ਕੰਮ ਕਰ ਲੈਂਦੇ ਹਨ, ਬਾਅਦ 'ਚ ਉਹਨਾਂ ਲਈ ਘਾਟੇ ਦਾ ਸੌਦਾ ਹੈ। ਤਾਂ ਬੇਨਤੀ ਹੈ ਕਿ ਜਿਹੜੇ ਸੱਜਣ ਵੀਰ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ, ਉਹ ਕਿਸੇ ਮੁਰਗੀ ਪਾਲਣ ਵਾਲੇ ਵੀਰ ਤੋਂ ਜਾਣਕਾਰੀ ਹਾਸਲ ਕਰਨ, ਤਾਂ ਜੋ ਉਹਨਾਂ ਨੂੰ ਚੰਗੀ ਤਰ੍ਹਾਂ ਮੁਰਗੀ ਪਾਲਣ ਬਾਰੇ ਪਤਾ ਚੱਲ ਸਕੇ, ਤਾਂ ਹੀ ਉਹ ਮੁਰਗੀ ਪਾਲਣ ਵਿੱਚ ਸਫਲ ਹਨ। ਪਰ ਇੱਕ ਗੱਲ ਇਹ ਵੀ ਵੀਰੋ ਕਿ ਮੁਰਗੀ ਪਾਲਣ ਲਈ ਪਿੱਛੇ ਪੂੰਜੀ ਦੀ ਵੀ ਜ਼ਰੂਰਤ ਪੈਂਦੀ ਹੈ ਤੇ ਤੁਹਾਡੇ ਕੋਲ ਮੁਰਗੀ ਪਾਲਣ ਲਈ ਪੂੰਜੀ ਵੀ ਕਾਫੀ ਹੋਣੀ ਚਾਹੀਦੀ ਹੈ। ਕਈ ਵੀਰ ਤਾਂ ਮੁਰਗੀ ਪਾਲ ਤਾਂ ਲੈਂਦੇ ਹਨ, ਪਰ ਫੀਡ ਖਿਲਾਉਣ ਜੋਗੀ ਉਹਨਾਂ ਕੋਲ ਪਿੱਛੇ ਪੂੰਜੀ ਨਹੀਂ ਹੁੰਦੀ, ਤਾਂ ਵੀਰ ਬਹੁਤ ਹੀ ਉਹ ਪਛਤਾਉਂਦੇ ਹਨ। ਤਾਂ ਮੁਰਗੀ ਪਾਲਣ ਵਿੱਚ ਖਾਸ ਕਰਕੇ ਪੂੰਜੀ ਹੋਣਾ ਜ਼ਰੂਰੀ ਹੈ ਕਿ ਤੁਸੀਂ ਸਹੀ ਤਰੀਕੇ ਨਾਲ ਮੁਰਗੀ ਨੂੰ ਫੀਡ ਖਿਲਾ ਸਕੋ। ਕਈ ਵੀਰ 400-500-500 ਮੁਰਗਾ ਪਾਲ ਲੈਂਦੇ ਹਨ, ਪਰ ਬਾਅਦ ਵਿੱਚ ਫੀਡ ਪਾਉਣ ਲਈ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਤਾਂ ਪਹਿਲਾਂ ਹੀ ਆਪਣਾ ਵੀਰੋ ਪ੍ਰਬੰਧ ਕਰਕੇ ਰੱਖੋ, ਤਾਂ ਜੋ ਮੁਰਗੀ ਸਹੀ ਤਰੀਕੇ ਨਾਲ ਪਲ ਸਕੇ। ਨਹੀਂ ਤਾਂ ਕੋਈ ਪਾਲਣ ਦਾ ਫਾਇਦਾ ਨਹੀਂ, ਨਹੀਂ ਤਾਂ ਘਾਟੇ ਦਾ ਸੌਦਾ ਹੈ। ਇਹ ਗੱਲਾਂ ਨੂੰ ਵੀਰੋ ਚੰਗੀ ਤਰ੍ਹਾਂ ਧਿਆਨ ਰੱਖਦੇ ਹੋਏ ਮੁਕੰਮਲ ਕਰ ਲਓ ਕਿ ਵਾਕਿਆ ਪੂੰਜੀ ਦੀ ਜ਼ਰੂਰਤ ਹੈ। ਇਸ ਕਰਕੇ ਤੁਸੀਂ ਸਫਲ ਹੋ ਸਕਦੇ ਹੋ।